DIG Harcharan Singh Bhullar ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਅੱਜ DIG Harcharan Singh Bhullar ਦੀ, ਜਿਹੜੇ ਕਿ ਮੁਅੱਤਲ DIG Harcharan Singh Bhullar ਨੇ, ਉਹਨਾਂ ਦੀ ਅੱਜ ਪੇਸ਼ੀ ਹੋਵੇਗੀ। Chandigarh court 'ਚ ਪੇਸ਼ ਕੀਤਾ ਜਾਵੇਗਾ ਮੁਅੱਤਲ DIG ਨੂੰ। ਤੁਹਾਨੂੰ ਦੱਸ ਦਈਏ ਕਿ CBI ਵੱਲੋਂ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। 5 ਦਿਨਾਂ ਦੀ ਉਹਨਾਂ ਦੀ ਰਿਮਾਂਡ ਮਿਲੀ ਸੀ, ਜੋ ਕਿ ਅੱਜ ਖਤਮ ਹੋ ਰਹੀ ਹੈ ਤੇ ਇਸੇ ਸਬੰਧ 'ਚ ਅੱਜ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਕੋਰਟ ਤੋਂ ਰਿਮਾਂਡ ਵਧਾਉਣ ਦੀ ਮੰਗ ਵੀ CBI ਕਰ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਭੁੱਲਰ ਨਾਲ ਜੁੜੇ IAS ਅਤੇ IPS ਅਧਿਕਾਰੀਆਂ ਦੇ ਨਾਮਾਂ ਦਾ ਵੀ ਖੁਲਾਸਾ ਹੋ ਸਕਦਾ ਹੈ। ਅਫਸਰਾਂ ਦੇ ਨਾਂ ਕੋਰਟ ਵਿੱਚ ਅੱਜ CBI ਵੱਲੋਂ ਦੱਸੇ ਜਾ ਸਕਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਵਿਜੀਲੈਂਸ ਨੇ ਵੀ ਮੋਹਾਲੀ ਕੋਰਟ 'ਚ ਅਰਜ਼ੀ ਲਗਾ ਕੇ ਭੁੱਲਰ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈਣ ਦੀ ਮੰਗ ਕੀਤੀ ਸੀ, ਪਰ ਕੋਰਟ ਨੇ ਅਰਜ਼ੀ ਖਾਰਜ ਕਰਕੇ ਦੁਬਾਰਾ ਪਟੀਸ਼ਨ ਲਗਾਉਣ ਲਈ ਕਿਹਾ ਸੀ। ਤੁਹਾਨੂੰ ਦੱਸ ਦਈਏ ਕਿ DIG Harcharan Singh Bhullar ਨੂੰ ਬੀਤੇ ਦਿਨੀ ਰਿਪੀਟ ਤੁਹਾਨੂੰ ਦੱਸ ਦਈਏ ਕਿ DIG Harcharan Singh Bhullar ਨੂੰ ਬੀਤੇ ਦਿਨੀ ਰਿਸ਼ਵਤ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। CBI ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਉਹਨਾਂ ਦੇ ਟਿਕਾਣਿਆਂ ਉੱਤੇ ਜਿਹੜੇ ਕਿ ਲਗਾਤਾਰ ਛਾਪੇਮਾਰੀ ਹੋਈ ਸੀ, ਜਿਸ ਦੌਰਾਨ ਵੱਡੇ ਪੱਧਰ ਉੱਤੇ ਜਿਹੜੇ ਕਿ ਪੈਸਾ, ਸੋਨਾ ਅਤੇ ਹੋਰ ਜਿਹੜੀ ਕਿ ਮਹਿੰਗੀਆਂ ਚੀਜ਼ਾਂ ਬਰਾਮਦ ਹੋਈਆਂ ਸੀ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਤਾਂ 5 ਦਿਨ ਪਹਿਲਾਂ ਜਦੋਂ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤਾਂ 5 ਦਿਨਾਂ ਦਾ ਉਹਨਾਂ ਦਾ ਰਿਮਾਂਡ ਜਿਹੜਾ ਕਿ CBI ਨੂੰ ਦਿੱਤਾ ਗਿਆ ਸੀ, ਜੋ ਕਿ ਅੱਜ ਖਤਮ ਹੋ ਰਿਹਾ। ਤਾਂ ਹੁਣ CBI ਅੱਜ ਫੇਰ Chandigarh court ਵਿੱਚ ਉਹਨਾਂ ਨੂੰ ਪੇਸ਼ ਕਰੇਗੀ। ਤਾਂ ਅੱਗੇ ਦੇਖਣਾ ਹੋਵੇਗਾ ਕਿ ਹੁਣ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਹੈ ਜਾਂ CBI ਕਿਹੜੀਆਂ ਦਲੀਲਾਂ ਕੋਰਟ ਵਿੱਚ ਦਿੰਦੀ ਹੈ ਤੇ ਹੋਰ ਕਿਹੜੇ-ਕਿਹੜੇ ਇਲਜ਼ਾਮ ਜਿਹੜੇ ਕਿ ਮੁਅੱਤਲ DIG Harcharan Singh Bhullar ਤੇ ਲੱਗਦੇ ਨੇ। ਫਿਰ ਰਿਪੋਰਟ, ChardiklaTimeTV।
Bhullar ਸਾਹਿਬ, ਕੁਝ ਕਹਿਣਾ ਚਾਹੋਗੇ?
ਕਹਿਣਾ ਚਾਹੂੰਗਾ ਭੁੱਲਰ ਸਾਹਿਬ?
ਮੇਰਾ ਵਕੀਲ ਦੱਸੇਗਾ ਸਾਰਾ ਕੁਝ, ਹਰੇਕ ਚੀਜ਼ ਦਾ ਜਵਾਬ ਦੇਵਾਂਗੇ ਹੁਣ ਮੇਰਾ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.